ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ, ਇਹਨੂੰ ਧੋਣਾ ਹੈ। ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ, ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ, ਮਤੇ ਪਾ ਕੇ ਦੇ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ। ਇੱਕ ਛੋਟੀ ਜਿਹੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ, ਸ਼ਹੀਦਾਂ ਨੂੰ। ਬੜੇ ਬੜੇ ਬੰਦੇ ਫੜੇ ਜਾ ਰਹੇ ਨੇ ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ, ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ। ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ, ਫਿਰ ਹੁਣ ਕੋਈ ਬਚੂਗਾ ਨਹੀਂ। ਹੁਣ ਕਾਗਜ਼ ਜਮ੍ਹਾਂ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ 'ਚ ਹੈ, ਕਿਸੇ ਦਾ ਕਿਸੇ 'ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਰੰਗਲਾ ਪੰਜਾਬ ਬਣਾ ਲਈਏ, ਹੱਸਦਾ ਖੇਡਦਾ ਪੰਜਾਬ ਬਣਾ ਲਈਏ। ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ, ਇਸ ਤੋਂ ਵੱਡੀਆਂ ਦੁਨੀਆ ਦੇ ਵਿੱਚ ਉਦਾਹਰਨਾਂ ਹੈ ਨਹੀਂ ਕੁਰਬਾਨੀਆਂ ਦੀਆਂ। 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆ ਤੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਮਿਲਦੀ ਸਾਨੂੰ। ਔਰ ਕਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰਹੰਦ ਕਹਿੰਦਾ ਇੱਟ ਨਹੀਂ ਛਿੱਲਣੀ, ਇਰਾਦਾ ਸਿੱਧਾ ਕਰਨਾ ਹੈ, ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ ਚਾਰੇ। ਵਾਹਿਗੁਰੂ ਦਾ ਜਾਪ ਕਰੀ ਗਏ। ਗੁਰੂ ਸਾਹਿਬ ਦੇ ਫਰਜ਼ੰਦ ਸੀ, ਕਹਿੰਦੇ ਇਹ ਖੂਨ ਸਰਬੰਸਦਾਨੀ ਦਾ ਖੂਨ ਹੈ, ਇਹ ਕਰ ਲੋ ਜਿੰਨੇ ਜ਼ੁਲਮ ਕਰਨੇ ਨੇ ਕਰ ਲੋ। ਇਹੋ ਜਿਹੀਆਂ ਉਦਾਹਰਨਾਂ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਜੀ? ਪੜ੍ਹ ਲਓ ਦੁਨੀਆ ਦੀ ਹਿਸਟਰੀ, ਪੜ੍ਹ ਲਓ, ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਂਦੇ ਆ, ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ। ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ।